ਸਤਿ ਸ਼੍ਰੀ ਅਕਾਲ ਮੇਰੇ ਭੈਣੋ ਤੇ ਭਰਾਵੋ ਮੈਂ ਉਹੀ ਬੇਵਸਤ ਤੇ ਲਾਚਾਰ ਭੁਪਿੰਦਰ ਕੌਰ ਜਿਹਨੇ ਅੱਜ ਤੋਂ ਥੋੜੇ ਦਿਨ ਪਹਿਲਾਂ 10 ਜਨਵਰੀ ਨੂੰ ਇੱਕ ਵੀਡੀਓ ਬਣਾ ਕੇ ਪਾਈ ਸੀ ਮੇਰਾ ਪਿੰਡ ਸ੍ਰਿਹਾਲੀ ਕਲਾ ਪੱਤੀ ਪੁੱਲੇ ਦੀ ਤੇ ਮੇਰਾ ਮੋਬਾਈਲ ਨੰਬਰ 62 83 52 92 38 ਵੀਰ ਜੀ ਮੈਂ ਦੁਬਾਰਾ ਇੱਕ ਵਾਰੀ ਫੇ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦੀ ਆ ਮੇਰੀ ਕੋਈ ਸੁਣਵਾਈ ਨਹੀਂ ਹੋ ਰਹੀ ਇਹ ਵੀ ਇੱਕ ਦਿਨ ਦੇ ਦੌਰਾਨ ਮੈਂ ਬਹੁਤ ਜਗ੍ਹਾ ਤੇ ਗਈ ਆ ਮੇਰੀ ਕੋਈ ਸੁਣਵਾਈ ਨਹੀਂ ਹੋ ਰਹੀ ਮੇਰੀ ਕੋਈ ਬਾਤ ਨਹੀਂ ਪੁੱਛਦਾ ਮੈਂ ਤੁਹਾਡੇ ਅੱਗੇ ਬੇਨਤੀ ਕਰਦੀ ਆ ਸੱਚੀ ਸਾਰੇ ਲੋਕਾਂ ਦਾ ਜ਼ਮੀਰ ਮਰ ਗਿਆ ਆ ਕਿ ਕਿਸੇ ਦੀ ਧੀ ਬਣ ਨਹੀਂ ਹੈਗੀ ਮੈਂ ਆ ਗਏ ਵੀਡੀਓ ਪਾਈ ਸੀ ਪਰ ਮੇਰੇ ਕਿਸੇ ਨੇ ਕੋਈ ਸੁਣਵਾਈ ਨਹੀਂ ਕੀਤੀ ਕਈ ਲੋਕ ਮੇਰੇ ਕੋਲ ਪਹੁੰਚੇ ਨੇ ਔਰ ਮੇਰੇ ਨਾਲ ਗੱਲ ਕਰਕੇ ਮੇਰੀ ਗੱਲ ਬਸ ਸੁਣ ਕੇ ਆਪਣੇ ਫੇਸ ਦੇ ਸਟੋਰੀ ਬਾਕੇ ਵੀਊ ਲੈ ਕੇ ਚਲੇ ਗਏ ਨੇ ਮੇਰੀ ਮਦਦ ਨਹੀਂ ਕੀਤੀ ਉਸੇ ਦੌਰਾਨ ਮੇਰਾ ਘਰ ਵਾਲਾ ਵੀ ਨੁੱਤ ਨਹੀਂ ਤੰਗ ਪਰੇਸ਼ਾਨ ਕਰ ਰਿਹਾ ਆ ਹੋਣ ਵੀ 5-7 ਮਿੰਟ ਪਹਿਲਾਂ ਮੈਨੂੰ ਉਹਦੀ ਕਾਲ ਆਈ ਆ WhatsApp ਤੇ ਜੀ ਮੈਨੂੰ ਉਹ ਧਮਕੀਆਂ ਦਿੰਦਾ ਆ ਮੈਂ ਬਹੁਤ ਔਖੀ ਆ ਵੀਰ ਜੀ ਮੈਂ ਤੁਹਾਨੂੰ ਅੱਗੇ ਵੀ ਦੱਸਿਆ ਸੀਗਾ ਮੈਂ ਬਹੁਤ ਔਖੀ ਆ ਆ ਮੇਰੀ ਬੇਟੀ ਆ ਵਾਹਿ ਨੂਰ ਗੋਲਾ ਮੇਰੀ ਬੱਚੀ ਇੱਕ ਛੋਟਾ ਜਿਹਾ ਬੇਟਾ ਆ ਮੇਰਾ 3 ਸਾਲ ਦਾ ਬੇਟਾ ਚੁੱਪ ਕਰ ਮੇਰੀ ਕੋਈ ਮਦਦ ਨਹੀਂ ਕਰ ਰਿਆ ਮੈਂ ਸਭ ਤੋਂ ਪਹਿਲਾਂ ਇਹ ਕਹਿਣਾ ਚਾਹਦੀ ਆ ਕਿ ਮੈਂ ਬਹੁਤ ਜਲਦੀ ਆਪਣੇ ਦੋ ਬੱਚਿਆਂ ਨਾਲ ਜ਼ਹਿਰ ਖਾ ਕੇ ਮਰ ਜਾਣਾ ਆ ਮੇਨੂੰ ਮੇਰਾ ਆਦਮੀ ਨੇ ਬਹੁਤ ਤੰਗ ਕੀਤਾ ਅੱਜ ਵੀ ਉਸਔਰਤ ਦੇ ਨਾਲ ਰਹਿ ਰਿਹਾ ਆ ਪੁਲਿਸ ਪ੍ਰਸ਼ਾਸਨ ਇਹ ਕਹਿ ਰਿਆ ਸੀ ਆਪਣਾ ਕੰਮ ਕਰ ਰਹੇ ਨੇ ਕਰ ਰਹੇ ਨੇ ਪਰ ਨਹੀਂ ਮੈਨੂੰ ਪੰਜਾਬ ਰਾਜ ਮੈਲਾ ਕਮਿਸ਼ਨ ਤੋਂ ਚਿੱਠੀ ਆਈ ਮੈਂ 23 ਤਰੀਕ ਨੂੰ ਚੰਡੀਗੜ੍ਹ ਵੀ ਹੋ ਕੇ ਆਈ ਆ ਉਸ ਦਿਨ ਰਾਤ ਨੂੰ ਘਰਵਾਲਾ ਮੇਰਾ ਕਰੇ ਆ ਗਿਆ ਮੈਨੂੰ ਬਹੁਤ ਡਰਾਇਆ ਧਮਕਾਇਆ ਗਿਆ ਵੀਰ ਜੀ ਮੇਰੀਓ ਭੈਣੋ ਸੱਚੀ ਸੱਚੀ ਕਿਸ ਨੇ ਕਿਹਾ ਸੀਗਾ ਨਹੀਂ ਕੋਈ ਕਰਦਾ ਅੱਜ ਕੋਈ ਬਰਾ ਜੁਰਤ ਵਾਲਾ ਨਹੀਂ ਐ ਅੱਜ ਕੋਈ ਜਥੇਬੰਦੀ ਵਿੱਚ ਜ਼ਮੀਰ ਮਰ ਗਿਆ ਜਥੇਬੰਦੀਆਂ ਵਾਲਿਆਂ ਦਾ ਮੈਨੂੰ ਫੋਨ ਕਰਕੇ ਸਭ ਪੁੱਛ ਕੇ ਮੁੜਗੇ ਇਹਨਾਂ ਲੋਕਾਂ ਦੇ ਜ਼ਮੀਰ ਮਰ ਗਏ ਆ ਇਸ ਦਿਹਾਲੀ ਕਲਾ ਪਿੰਡ ਦੇ ਲੋਕਾਂ ਦੇ ਵੀ ਜ਼ਮੀਰ ਮਰ ਗਏ ਆ ਓਏ ਇੱਕ ਵਾਰੀ ਕੋਈ ਆਕੇ ਪਤਾ ਦੇ ਕਰੋ ਇੱਕ ਵੀਰ ਜੀ ਸੀਗੇ ਗੁਰਜੰਡ ਸਿੰਘ ਬਾਠ ਬਾਬਾ ਬਕਾਲਾ ਤੋਂ ਉਹ ਮੇਰੇ ਘਰੇ ਆਕੇ ਰਾਸ਼ਨ ਪਾਣੀ ਦੇ ਗਏ ਆ ਪੁੱਛ ਪਰਤਾਲ ਕਰ ਗਏ ਆ 22 ਦਿਨ ਮਹੀਨਿਆਂ ਤੋਂ ਦੁੱਧ ਦੇ ਪੈਸੇ ਨਹੀਂ ਦਿੱਤੇ ਨਵੰਬਰ ਮਹੀਨੇ ਤੋਂ ਇਸ ਬੱਚੇ ਦੀ ਫੀਸ ਨਹੀਂ ਦਿੱਤੀ ਅ ਮੇਰੇ ਬੱਚੇ ਜਿੱਦ ਤੋਂ ਕਾਨ ਦੀਆਂ ਚਿੰਜਾਂ ਲੈ ਕੇ ਆਂਦੇ ਸੀ ਦੁਕਾਨ ਤੇ ਉੱਥੇ ਵੀ ਰਾਸ਼ਨ ਇਹਨਾਂ ਨੇ ਬੰਦ ਕਰਾਤਾ ਆ ਓ ਲਾਂਤਾ ਤੁਹਾਨੂੰ ਸਾਰਿਆਂ ਨੂੰ ਪੰਜਾਬੀਓ ਪੰਜਾਬ ਸਰਕਾਰ ਨੂੰ ਵੀ ਲਾਂਤਾ ਆ। ਓ ਵੇਖਿਓ ਜਿਸ ਦਿਨ ਮੈਂ ਮਰ ਗਈ ਨਾ ਓ ਸੇ ਦਿਨ ਸਾਰੀ ਕਾਰਵਾਈ ਪੂਰੀ ਹੋ ਜਾਣੀ ਆ ਜਿਸ ਦਿਨ ਮੇਰੇ ਨਿੱਕੇ ਨਿੱਕੇ ਬੱਚੇ ਮਰ ਗਏ ਮੇਰੇ ਕੋ ਪੁਖਤਾ ਸਬੂਤ ਹੋਣ ਦੇ ਬਾਵਜੂਦ ਮੇਰੀ ਸੁਣਵਾਈ ਨਹੀਂ ਆ। ਓ ਮੈਂ ਤਾਂ ਦਰਖਾਸਤਾਂ ਇਹਨਾਂ ਦੇ ਅੱਗੇ ਵੀ ਬੜੀਆਂ ਲਾਈਆਂ ਏ ਮੇਰੇ ਬਾਬਾ ਦੀਪ ਸਿੰਘ ਜੀ ਆ। ਓ ਮੇਰੀ ਨਹੀਂ ਕਿਸੇ ਨੇ ਬਾਤ ਪੁੱਛੀ ਮੈਂ ਉਹਨੂੰ ਮਰ ਜਾਣਾ ਬੜੀ ਜਲਦੀ ਮੈਂ ਕੋਈ ਝੂਠ ਨਹੀਂ ਬੋਲਦੀ ਮੈਂ ਸੜਕ ਤੇ ਆ ਗਏ ਆਪਣੇ ਦੋਨੋਂ ਬੱਚਾ ਨੂੰ ਲੈ ਕੇ ਆ ਗਏ ਜ਼ਹਿਰ ਖਾ ਕੇ ਮਰਾਂਗੀ ਤੁਹਾਡੇ ਸਾਰਿਆਂ ਦੇ ਸਾਹਮਣੇ ਫਿਰ ਪਹੁੰਚਿਓ ਫੇਰਾਇਆ ਪਤਰਕਾਰ ਆਇਓ ਮੇਰੇ ਘਰੇ ਮੇਰੀ Laash ਵੇਖਣ ਆਇਓ ਮੇਰੇ ਨਿੱਕੇ ਨਿੱਕੇ ਬੱਚਿਆਂ ਦੀ Laash ਵੇਖਣ ਆਇਓ ਬੇਸ਼ਰਮ ਓਹ ਲਾਤਾ ਤੁਹਾਨੂੰ ਇਹੋ ਜੀ ਸਰਕਾਰ ਨੂੰ ਅੱਜ ਜਥੇ ਬੰਦੀਆਂ ਨੇ ਮੇਰੇ ਤੋਂ ਪੈਸਾ ਨਹੀਂ ਤਾਂ ਨਹੀਂ ਕੋਈ ਖੜਦਾ ਉਹ ਧਮਕੀਆਂ ਦੇ ਹੀ ਜਾਂਦਾ ਮੈਨੂੰ ਉਹ ਇਹ ਧਮਕੀਆਂ ਦਿੰਦਾ ਯਾਰ ਵੀ ਤੂੰ ਦੇਖ ਲੈ ਟੱਕੇ ਖਾ ਲੈ ਨਾ ਇੰਨੇ ਦਿਨ ਕੋਈ ਆਇਆ ਇੱਕ ਟੱਕੇ ਟੱਕੇ ਦੇ ਵਿਕਨ ਵਾਲੀਆਂ ਜਥੇ ਬੰਦੀਆਂ ਮੀਡੀਆ ਤੇ ਪੁਲਿਸ ਵਾਲੇ ਆ ਸਾਰੇ ਪੈਸੇ ਪਿੱਛੇ ਹਾਰ ਗਿਆ ਜਮੀਰ ਇਮਾਨ ਵੇਚਦਾ ਲੋਕੋ ਸਭ ਦਾ ਸਬੂਤ ਸੀ ਪਰ ਮੇਰੇ ਕਿਸੇ ਨੇ ਸੁਣਵਾਈ ਨਹੀਂ ਕੀਤੀ ਅੱਜ ਮੈਂ ਇੱਕ ਛੋਟਾ ਜਿਹਾ ਪੇਜ ਇਸ ਵੀਡੀਓ ਨਾਲ ਲਾਣ ਲੱਗੀ ਆ ਫੋਟੋ ਵੇਖਿਓ ਜਨਾਨੀ ਮੇਰੇ ਘਰ ਦੇ ਵਿੱਚ ਗਵਾਂਡੀਆਂ ਦਾ ਮੁੰਡਾ ਵੀ ਛਾਲ ਜਿਹਦੇ ਪੂਰੇ ਪਰਿਵਾਰ ਨੇ ਪੂਰੀ ਵਾਹ ਲਾਤੀ ਉਹਨੂੰ ਇੱਥੋਂ ਤੱਕ ਲੈ ਕੇ ਆਂਚ ਉਹ ਵੀ ਵੇਖ ਲਿਓ ਵੇਖਿਓ ਇਸ ਤੋਂ ਬਾਅਦ ਵੀ ਮੇਰੇ ਤੋਂ ਬਹੁਤ ਸਾਰੇ ਪ੍ਰੂਫ ਆ ਮੈਂ ਉਹ ਵੀ ਵਾਇਰਲ ਕਰ ਦੇਣੇ ਬਹੁਤ ਜਲਦੀ ਮਰਨ ਤੋਂ ਪਹਿਲਾਂ ਕਰਕੇ ਜਾਊਂਗੀ ਪਰ ਮੇਰਾ ਆਦਮੀ ਅੱਜ ਵੀ ਉਸ ਜਨਾਨੀ ਦੇ ਨਾਲ ਉਸ ਕਿਰਨਦੀਪ ਕੌਰ ਦੇ ਨਾਲ ਮੇਰੇ ਮਾਮੀ ਸੱਸ ਰਮਨਦੀਪ ਕੌਰ ਦੇ ਘਰ ڪرਿੰਡੀ ਪਿੰਡ 'ਚ ਰਹਿ ਰਿਹਾ ਆ ਓਏ ਸ਼ਰਮ ਕਰ ਲਾ ਮਾਮੀ ਰਮਨਦੀਪ ਤੇਰੇ ਘਰ ਵੀ ਕੁੜੀ ਆ ਤੂੰ ਵੀ ਕੁੜੀ ਜੰਮੀ ਆ ਉਹ ਮੈਂ ਪਿਛੋਨਾ ਸੀ ਮੇਰਾ ਮਾਪਿਓ ਮਰ ਗਏ ਮੈਂ ਪਿਛੋਨਾ ਸੀ ਕੁਝ ਨਹੀਂ ਸ਼ਰਮ ਨਾਲ ਡੁੱਬ ਕੇ ਮਰ ਜੁ ਸਰੀਆਲੀ ਕਲਾ ਵਾਲਿਓ ਪੀਰਾ ਗੁਰੂਆਂ ਦੀ ਸਰੀਆਲੀ ਸੀਗੀ ਤੁਹਾਡਾ ਜਮੀਰ ਮਰ ਗਿਆ ਲੋਕ ਓ ਇਹਨਾਂ ਨੂੰ ਲਜਾਓ ਬਾਹਰ ਫੜ ਕੇ ਇਹਨਾਂ ਨੂੰ ਸਜ਼ਾ ਦਿਓ ਜਿਹੜੀ ਬੰਦੀ ਕਾਰਵਾਈ ਆ ਜੇ ਬੰਦਾ ਜਨਾਨੀ ਨਾਲ ਰੱਖ ਸਕਦਾ ਤਾਂ ਜਿਹੜਾ ਮੈਨੂੰ ਧੰਗੀਆਂ ਦਿੱਤੀਆਂ ਗਈਆਂ ਡਰਾਇਆ ਧੰਕਾਇਆ ਗਿਆ ਮੇਰੇ ਸਾਹਮਣੇ ਗੰਦ ਪਾਇਆ ਗਿਆ ਮੇਰੇ ਸਾਹਮਣੇ ਜਨਾਨੀ ਬੰਦੇ ਨਾਲ ਸੰਦੀ ਰਹੀ ਉਹਦੀ ਕੋਈ ਪੁੱਛ ਪੜਤਾਲ ਨਹੀਂ ਓ ਪੂਰੇ ਪੰਜਾਬ 'ਚ ਕੋਈ ਭਰਾ ਨਹੀਂ ਆਜੇਗਾ ਜਿਹੜੀ ਮੇਰੀ ਬੁੱਟ ਕੇ ਬਾਹ ਫੜੇ ਔਰ ਕਿਸੇ ਇੱਕ ਦਾ ਤਾਂ ਜਮੀਰ ਜਾਗ ਜਾਵੇ ਕਿਸੇ ਇੱਕ ਦਾ ਕਿਸੇ ਇੱਕ ਦਾ ਨਹੀਂ ਖੋਲਦਾ ਬੇਟਾ ਨਹੀਂ ਖੋਲਣਾ ਬੂਆ ਇੱਧਰ ਆ ਤੂੰ ਕੋਈ ਗੱਲ ਨਹੀਂ ਤੂੰ ਇੱਧਰ ਆ ਕੁਝ ਨਹੀਂ ਦਿੱਤਾ ਜਾ ਰਿਹਾ ਵੀਰ ਜੀ ਮੈਂ ਨੰਬਰ ਦੁਆਰਾ ਬੋਲ ਰਹੀ ਹਾਂ 6283 529238 ਜੇ ਕੋਈ ਵੀਰ ਭੈਣ ਮੇਰੇ ਇਸ ਨੰਬਰ ਤੇ Google Pay ਕਰਕੇ ਵੀ ਮੇਰੀ ਮਦਦ ਕਰ ਸਕਦੇ ਪੈਸੇ ਨਹੀਂ ਕਰੋ ਮਦਦ ਕਰੋ ਮੇਰੀ ਕੀ ਆ ਦਿਂਦਾਂ ਨੇ ਮੈਨੂੰ ਮਾਰ ਦੇਣਾ ਆ ਆ ਵੇਖੋ ਮੇਰੇ ਦੋ ਨਿੱਕੇ ਨਿੱਕੇ ਬੱਚੇ ਆ ਵੇਖੋ ਆ ਵੇਖੋ ਜੀ ਆ ਦੇਖੋ ਆ ਦੇਖੋ ਮੇਰਾ ਮੁੰਡਾ ਛੋਟਾ ਜਿਹਾ ਆ ਵੇਖੋ ਮੇਰਾ ਬੱਚਾ ਆ ਵੇਖੋ ਜੀ ਮੈਂ ਬਹੁਤ ਦੁਖੀ ਆ ਜੀ ਮੈਂ ਬਹੁਤ ਦੁਖੀ ਆ ਮੈਂ ਇੱਕ ਛੋਟਾ ਜਿਹਾ ਪੇਜ ਨਾਲ ਲਾ ਰਹੀ ਹਾਂ ਵੇਖੋ ਮੇਰੇ ਘਰ ਚ ਮੌਜੂਦ ਸੱਸ ਸਹੁਰੇ ਦੇ ਹੁੰਦਿਆ ਮੈਂ ਜਨਾਨੀ ਜਿੰਦੀ ਸੱਸ ਸਹੁਰਾ ਉਸ ਜਨਾਨੀ ਨੂੰ ਇਸ ਘਰ ਚ ਲਿਆ ਕਿੱਦਾਂ ਹੋ ਸਕਦਾ ਸੀਗਾ ਏ ਇਨਾਂ ਦੇ ਲੱਖਾਂ ਦੀਆਂ ਲਾਂਤਾ